ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਅਸੀਂ ਤੁਹਾਨੂੰ ਸਰੋਂ ਦਾ ਸਾਗ ਬਣਾਉਣਾ ਦੱਸਾਂਗੇ ਵੀ ਅਸੀਂ ਕਿਸ ਤਰ੍ਹਾਂ ਬਣਾਇਆ। ਇਹਦੇ ਨਾਲ ਤੇਜ਼ਾਬ ਵੀ ਨਹੀਂ ਬਣੂਗਾ ਤੇ ਆਪਾਂ ਸਾਗ ਰੱਜ ਕੇ ਵੀ ਖਾ ਸਕਦੇ ਹਾਂ। ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਸਰਦੀਆਂ ਦੇ ਮੌਸਮ ਵਿੱਚ ਬਹੁਤ ਵਧੀਆ ਲੱਗਦਾ ਹੈ। ਇੱਧਰ ਆਪਾਂ ਸਰੋਂ ਦਾ ਸਾਗ ਲੈ ਲਿਆ, ਦੇਖੋ, ਤੇ ਗੰਦਲਾਂ ਆਪਾਂ ਛਿੱਲ ਲਈਆਂ। ਆਪਾਂ ਗੰਦਲਾਂ ਵਾਲਾ ਸਾਗ ਲਿਆ, ਗੰਦਲਾਂ ਆਪਾਂ ਛਿੱਲ ਲਈਆਂ। ਇੱਧਰ ਆਪਾਂ ਮੇਥੀ ਲੈ ਲਈ ਆ ਤੇ ਆ ਦੇਖੋ ਧਨੀਆ ਲੈ ਲਿਆ, ਬਾਥੂ ਲੈ ਲਿਆ ਤੇ ਆਪਾਂ ਇਹਨਾਂ ਨੂੰ ਧੋ ਕੇ ਤੇ ਰੱਖ ਲਿਆ। ਕਿੰਨਾ ਵਧੀਆ ਆਪਾਂ ਧੋ ਕੇ ਇਹਨਾਂ ਨੂੰ ਸਵਾਰ ਕੇ ਰੱਖ ਲਿਆ। ਇੱਧਰ ਆਪਾਂ ਹੁਣ ਇਹਨੂੰ ਕੱਟਾਂਗੇ। ਦੇਖੋ ਸਾਗ ਆਪਾਂ ਹੌਲੀ ਹੌਲੀ ਕਰਕੇ ਸਾਰਾ ਕੱਟ ਲਵਾਂਗੇ ਤੇ ਆਪਾਂ ਐਵੇਂ ਬਣਾਵਾਂਗੇ ਕਿ ਇਹ ਜਦੋਂ ਵੀ ਆਪਾਂ ਖਾਵਾਂਗੇ ਆਪਣਾ ਸਾਗ ਖਾਣ ਨਾਲ ਤੇਜ਼ਾਬ ਨਹੀਂ ਬਣਨਾ ਗਾ। ਤੇ ਆਪਾਂ ਇਹਦੇ ਵਿੱਚ ਪਾਲਕ ਨਹੀਂ ਪਾਉਣੀ, ਆਪਾਂ ਮੇਥੀ ਤੇ ਬਾਥੂ ਹੀ ਪਾਵਾਂਗੇ ਤੇ ਪਾਲਕ ਨਹੀਂ ਆਪਾਂ ਪਾਉਣੀ। ਪਾਲਕ ਖਾਣ ਦਾ ਫਾਇਦਾ ਵੀ ਬਹੁਤ ਹੁੰਦਾ, ਪਰ ਆਪਾਂ ਸਾਗ 'ਚ ਨਹੀਂ ਪਾਵਾਂਗੇ, ਕਿਉਂਕਿ ਆਪਾਂ ਸਾਗ 'ਚ ਪਾਲਕ ਪਾਵਾਂਗੇ ਤਾਂ ਤੇਜ਼ਾਬ ਬਣਨ ਲੱਗ ਜਾਂਦਾ। ਤੇ ਪਾਲਕ ਖਾਣੀ ਵਧੀਆ ਹੁੰਦੀ ਆ, ਆਪਾਂ ਹੋਰ ਚੀਜ਼ਾਂ ਵਿੱਚ ਪਾ ਕੇ ਪਾਲਕ ਖਾ ਸਕਦੇ ਹਾਂ, ਪਰ ਸਾਗ 'ਚ ਪਾਉਣ ਨਾਲ ਤੇਜ਼ਾਬ ਬਣ ਜਾਂਦਾ ਹੈਗਾ। ਤਾਂ ਕਰਕੇ ਆਪਾਂ ਇਹਦੇ ਵਿੱਚ ਪਾਲਕ ਨਹੀਂ ਪਾਉਣੀ, ਆਪਾਂ ਬਗੈਰ ਪਾਲਕ ਦੇ ਸਾਗ ਤਿਆਰ ਕਰਾਂਗੇ। ਦੇਖੋ ਆਪਾਂ ਬਰੀਕ ਬਰੀਕ ਸਾਗ ਕੱਟ ਲਿਆ। ਸਾਰਾ ਸਾਗ ਆਪਾਂ ਐਵੇਂ ਹੀ ਕੱਟਾਂਗੇ। ਤੇ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂਗੇ ਜਿਹੜਾ ਆਪਾਂ ਸਾਗ ਦੇ ਵਿੱਚ ਪਾਵਾਂਗੇ। ਦੇਖੋ ਆਪਾਂ ਸਾਗ ਕੱਟ ਕੇ ਰੱਖ ਲਿਆ, ਆਪਾਂ ਧੋ ਲਿਆ ਸੀ ਪਹਿਲਾਂ। ਤੇ ਹੁਣ ਆਪਾਂ ਮੇਥੀ ਕੱਟਾਂਗੇ। ਮੇਥੀ, ਬਾਥੂ, ਧਨੀਆ ਇਹ ਆਪਾਂ ਮਿਕਸ ਧੋ ਕੇ ਰੱਖ ਲਿਆ ਸੀ ਮਿਕਸ ਕਰਕੇ, ਤੇ ਹੁਣ ਆਪਾਂ ਕੱਟ ਲਵਾਂਗੇ ਇਹਨੂੰ ਵੀ ਸਾਰੇ ਨੂੰ। ਮੇਥੀ ਆਪਾਂ ਵਧੀਆ ਸੁਧਾਰ ਲਈ ਸੀ, ਜੇ ਨਹੀਂ ਕੱਟ ਸਕਦੇ ਤਾਂ ਆਪਾਂ ਨਹੀਂ ਵੀ ਕੱਟ ਸਕਦੇ, ਇਹ ਤਾਂ ਵਧੀਆ ਬਣ ਜਾਂਦੀ ਹੈ। ਸਾਗ ਤਾਂ ਆਪਾਂ ਨੂੰ ਫਿਰ ਕੱਟਣਾ ਜ਼ਰੂਰੀ ਹੁੰਦਾ। ਇੱਧਰ ਆਪਾਂ ਸਾਗ ਵੀ ਕੱਟ ਕੇ ਰੱਖ ਲਿਆ ਦੇਖੋ, ਤੇ ਮੇਥੀ ਵੀ ਆਪਾਂ ਮੇਥੀ, ਬਾਥੂ ਤੇ ਧਨੀਆ ਵੀ ਆਪਾਂ ਕੱਟ ਕੇ ਰੱਖ ਲਿਆ। ਵਧੀਆ ਕੱਟ ਕੇ ਆਪਾਂ ਤਿਆਰ ਕਰ ਲਿਆ। ਇੱਧਰ ਆਪਾਂ ਹੁਣ ਕੁੱਕਰ ਵਿੱਚ ਪਾਣੀ ਗਰਮ ਰੱਖ ਲਿਆ, ਆਪਾਂ ਕੁੱਕਰ 'ਚ ਬਣਾਵਾਂਗੇ ਸਾਗ। ਦੇਖੋ ਆਪਾਂ ਗਰਮ ਪਾਣੀ ਕੁੱਕਰ 'ਚ ਰੱਖਿਆ ਤੇ ਕੁੱਕਰ ਦੇ ਵਿੱਚ ਆਪਾਂ ਸਾਗ ਪਾਵਾਂਗੇ।
ਸਾਗ ਆਪਾਂ ਕੁੱਕਰ ਦੇ ਵਿੱਚ ਓਨਾ ਹੀ ਪਾਵਾਂਗੇ ਜਿੰਨਾ ਕਿ ਆਪਣਾ ਕੁੱਕਰ ਵਿੱਚ ਪੈ ਜਾਵੇ। ਜਦੋਂ ਰਿੱਝ ਗਿਆ ਸਾਗ ਤੇ ਘੱਟ ਜਾਏਗਾ, ਫਿਰ ਆਪਾਂ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ, ਆਪਾਂ ਨੱਪ ਕੇ ਪਾ ਦਿਆਂਗੇ। ਜਦੋਂ ਆਪਣੇ ਸਾਗ ਨੂੰ ਉਬਾਲਾ ਆਉਣ ਲੱਗ ਗਿਆ, ਇਸ ਨੂੰ ਆਪਾਂ ਹਿਲਾ ਕੇ ਸਾਗ ਨੂੰ ਥੱਲੇ ਕਰ ਦਿਆਂਗੇ ਤੇ ਇਹਦੇ ਵਿੱਚ ਹੋਰ ਪਾ ਦਿਆਂਗੇ। ਦੇਖੋ ਆਪਣਾ ਸਾਗ ਤਾਂ ਕਿੰਨਾ ਥੱਲੇ ਬੈਠ ਗਿਆ ਰਿੱਝਿਆਂ ਬਾਅਦ। ਤੇ ਆਪਾਂ ਹੋਰ ਪਾਉਣਾ ਚਾਹਾਂ ਤੇ ਹੋਰ ਵੀ ਪਾ ਸਕਦੇ ਹਾਂ, ਪਰ ਜਿੰਨਾ ਆਪਾਂ ਸਾਗ ਬਣਾਉਣਾ ਉਨਾ ਹੀ ਬਣਾਵਾਂਗੇ, ਜਿੰਨਾ ਆਪਾਂ ਨੂੰ ਸਰ ਜਾਵੇ। ਦੇਖੋ ਜਿੰਨਾ ਆਪਾਂ ਬਣਾਉਣਾ ਚਾਹੁੰਦੇ ਉਨਾ ਹੀ ਬਣਾਵਾਂਗੇ। ਆਪਾਂ ਇਹ ਵੀ ਸਾਗ ਪਾ ਦਿਆਂਗੇ ਕਿਉਂਕਿ ਪਾਣੀ ਗਰਮ ਸੀਗਾ ਤੇ ਆਪਣਾ ਸਾਗ ਥੱਲੇ ਬੈਠ ਗਿਆ। ਹੁਣ ਆਪਾਂ ਇੱਕ ਚੀਜ਼ ਹੋਰ ਪਾਵਾਂਗੇ, ਹਲਦੀ। ਹਲਦੀ ਸਾਗ 'ਚ ਪਾਵਾਂਗੇ ਤਾਂ ਫਿਰ ਵੀ ਨਹੀਂ ਤੇਜ਼ਾਬ ਬਣਦਾ। ਇੱਧਰ ਆਪਾਂ ਲਸਣ ਪਾਵਾਂਗੇ ਤੇ ਹਰੀਆਂ ਮਿਰਚਾਂ ਤੇ ਨਮਕ, ਜਿੰਨਾ ਆਪਾਂ ਪਾਉਣਾ ਚਾਹੁੰਦੇ ਉਨਾ। ਦੇਖੋ ਤੇ ਹੁਣ ਆਪਾਂ ਇਹਨੂੰ ਹਿਲਾ ਕੇ ਥੱਲੇ ਆਪਾਂ ਮਿਕਸ ਕਰ ਦਿਆਂਗੇ ਮਿਰਚਾਂ ਮੁਰਚਾਂ ਸਾਰਾ ਸਾਗ ਦੇ ਵਿੱਚ। ਤੇ ਹੁਣ ਆਪਾਂ ਲਾ ਦਿਆਂਗੇ ਕੁੱਕਰ ਦਾ ਢੱਕਣ। ਦੇਖੋ ਕੁੱਕਰ ਦਾ ਢੱਕਣ ਲੱਗ ਗਿਆ ਤੇ ਆਪਣੇ ਕੁੱਕਰ ਦੀਆਂ ਵੱਜਣਗੀਆਂ ਪੰਜ ਸੀਟੀਆਂ। ਲੈ ਪੰਜ ਸੀਟੀਆਂ ਵੱਜਣ ਤੋਂ ਬਾਅਦ ਆਪਾਂ ਢੱਕਣ ਖੋਲ੍ਹ ਦਿਆਂਗੇ। ਵੇਖੋ ਆਪਣਾ ਸਾਗ ਕਿੰਨਾ ਵਧੀਆ ਰਿੱਝ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ ਸਾਗ। ਆਪਾਂ ਬਣ ਬਣ ਕੇ ਤਿਆਰ ਹੋ ਗਿਆ ਤੇ ਸਾਗ ਆਪਣਾ ਵਧੀਆ ਰਿੱਝੀ ਜਾਂਦਾ। ਇੱਧਰ ਦੇਖੋ ਘੱਟੋ ਘੱਟ ਆਪਣਾ ਇੱਕ ਘੰਟਾ, ਇੱਕ ਡੇਢ ਘੰਟਾ ਸਾਗ ਰਿੱਝਦਾ ਰਿਹਾ ਤੇ ਇੰਨਾ ਵਧੀਆ ਤਿਆਰ ਹੋਇਆ ਆਪਣਾ ਰਿੱਝ ਕੇ। ਦੇਖੋ ਇੱਧਰ ਹੁਣ ਆਪਾਂ ਇਹਨੂੰ ਘੋਟਾਂਗੇ ਸਾਗ ਨੂੰ। ਦੇਖੋ ਜੇ ਆਪਣਾ ਸਾਗ ਵਧੀਆ ਰਿੱਝ ਜਾਂਦਾ ਤਾਂ ਘੁੱਟ ਵੀ ਵਧੀਆ ਜਾਂਦਾ। ਦੇਖੋ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਆਲਣ ਤੁਸੀਂ ਵੇਸਣ ਵੀ ਪਾ ਸਕਦੇ ਹੋ, ਮੱਕੀ ਦਾ ਆਟਾ ਵੀ ਪਾ ਸਕਦੇ ਹੋ, ਕਣਕ ਦਾ ਵੀ ਪਾ ਸਕਦੇ ਹੋ, ਜੋ ਤੁਸੀਂ ਆਲਣ ਵਿੱਚ ਆਟਾ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ।
ਤੇ ਆਪਾਂ ਇਹਨੂੰ ਮੱਧ ਲਾਂਗੇ ਚੰਗੀ ਤਰ੍ਹਾਂ ਤੇ ਆਪਣਾ ਸਾਗ ਵਧੀਆ ਤਿਆਰ ਹੋ ਜਾਊਗਾ ਮੱਧਿਆਂ ਬਾਅਦ। ਦੇਖੋ ਕਿੰਨਾ ਵਧੀਆ, ਮੱਧਣ 'ਚ ਵੀ ਪੰਜ ਮਿੰਟ ਲੱਗ ਹੀ ਜਾਂਦੇ ਮੱਧਦਿਆਂ ਮੱਧਦਿਆਂ। ਤੁਸੀਂ ਮਧੀਏ ਨਾਲ ਮੱਧ ਸਕਦੇ ਹੋ, ਜੇ ਹੋਰ ਕਾਸੇ ਨਾਲ ਵੀ ਮੱਧ ਸਕਦੇ ਹੋ। ਦੇਖੋ ਆਪਣਾ ਸਾਗ ਕਿੰਨਾ ਵਧੀਆ ਤਿਆਰ ਹੋ ਗਿਆ। ਦੇਖੋ ਹੁਣ ਆਪਾਂ ਇਹਦੇ ਵਿੱਚ ਆਲਣ ਪਾਇਆ ਹੈਗਾ ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਆਪਾਂ ਰਿੱਝਣ ਵਾਸਤੇ ਰੱਖ ਦੇਵਾਂਗੇ ਤਾਂ ਕਿ ਆਪਣਾ ਆਲਣ ਚੰਗੀ ਤਰ੍ਹਾਂ ਪੱਕ ਜਾਵੇ। ਆਪਾਂ ਢੱਕਣ ਐਵੇਂ ਰੱਖ ਦਿਆਂਗੇ, ਆਪਾਂ ਬੰਦ ਨਹੀਂ ਕਰਨਾ ਕਿਉਂਕਿ ਆਪਣਾ ਰਿੱਝਦਾ ਰਹੂ, ਕਿਉਂਕਿ ਛਿੱਟੇ ਪੈਣਗੇ, ਰਿੱਝੇਗਾ ਤਾਂ ਦੇਖੋ ਛਿੱਟੇ ਪੈਂਦੇ ਆ। ਦੇਖੋ ਆਪਣਾ ਆਲਣ ਵਧੀਆ ਪੱਕ ਜੂਗਾ, ਛਿੱਟੇ ਪੈਂਦੇ ਤਾਂ ਕਰਕੇ ਆਪਾਂ ਘੱਟ ਗੈਸ 'ਤੇ ਹੀ ਰੱਖਿਆ, ਢੱਕ ਕੇ ਪਕਾਵਾਂਗੇ। ਦੇਖੋ ਆਲਣ ਤੋਂ ਬਾਅਦ ਆਪਣਾ ਸਾਗ ਕਿੰਨਾ ਵਧੀਆ ਤਿਆਰ ਹੋਇਆ ਪੱਕ ਕੇ, ਤੇ ਆਲਣ ਵੀ ਆਪਣਾ ਵਧੀਆ ਪੱਕ ਗਿਆ। ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ। ਇੱਧਰ ਆਪਾਂ ਕੜਾਹੀ ਗਰਮ ਕਰ ਲਈ, ਕੜਾਹੀ ਵਿੱਚ ਘਿਓ ਪਾ ਲਿਆ। ਘਿਓ ਤੁਸੀਂ ਦੇਸੀ ਪਾ ਸਕਦੇ ਹੋ, ਜੋ ਵੀ ਪਾਉਣਾ ਹੋਵੇ, ਤੇਲ ਚਲਾਉਣਾ, ਘਿਓ ਚਲਾਉਣਾ। ਇੱਧਰ ਆਪਾਂ ਪਿਆਜ਼, ਹਰੀਆਂ ਮਿਰਚਾਂ ਪਾ ਲਈਆਂ ਤੇ ਅਦਰਕ ਤੁਸੀਂ ਤੜਕੇ ਵਿੱਚ ਪਾ ਸਕਦੇ ਹੋ। ਆਪਾਂ ਪਹਿਲਾਂ ਅਦਰਕ ਨਹੀਂ ਪਾਈ ਸੀ ਮਿਰਚਾਂ ਵਿੱਚ, ਤਾਂ ਕਰਕੇ ਹੁਣ ਆਪਾਂ ਤੜਕੇ 'ਚ ਪਾਈ ਸੀ। ਦੇਖੋ ਆਪਣੇ ਪਿਆਜ਼ ਵਧੀਆ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ ਤੇ ਆਪਾਂ ਤੜਕਾ ਲਾ ਲਿਆ, ਸਾਗ ਵਧੀਆ ਆਪਣਾ ਬਣ ਗਿਆ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਇੱਧਰ ਲੱਗ ਗਿਆ ਆਪਣਾ ਤੜਕਾ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।